ਜੋ ਵੀ ਕਦਮ ਮੈਂ ਲਿਆ ਸੀ, ਉਹ ਗੁਰੂ ਸਾਹਿਬ ਦੇ ਹੁਕਮ 'ਚ, ਉਹਨਾਂ ਨੇ ਮੇਰੇ ਤੋਂ ਜੋ ਵੀ ਕਰਵਾਇਆ, ਹਰ ਇੱਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ। ਮਾਨ ਸਨਮਾਨ ਹਰ ਸਿੱਖ ਨੇ, ਹਰ ਪੰਥ ਦੇ ਹਰ ਉਸ ਬੰਦੇ ਨੇ ਮੈਨੂੰ ਦਿੱਤਾ ਆ। ਅੱਜ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ। ਚਲੋ, ਇਹਨਾਂ ਨੇ ਵੀ ਮੇਰੇ ਉਸ ਕਦਮ ਦਾ, ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ, ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ, ਸਿੱਖ ਦੀ ਪਹਿਚਾਨ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ। ਤੇ ਜਿਸ ਸੰਸਥਾ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਵੀ ਅੱਗੇ ਆਈ ਹੈ। ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ, ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ। ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ, ਉਹ ਚੀਜ਼ ਨੂੰ ਨਿਭਾਉਣ ਦੀ ਹਿੰਮਤ ਰੱਖਣੀ ਪੈਣੀ ਹੈ। ਸਾਨੂੰ ਚੈਲੰਜਸ ਕਰਦੇ ਨੇ। ਮੈਂ ਖੁਦ ਕਹਿ ਰਹੀ ਹਾਂ ਕਿ ਮੈਂ ਕੰਪੀਟ ਕਰ ਰਹੀ ਹਾਂ, ਪ੍ਰੈਪਰੇਸ਼ਨ ਕਰ ਰਹੀ ਹਾਂ ਆਪਣੀ ਸਟੱਡੀ ਵਾਈਜ਼ we, but ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਹੈ ਆਪਣੀ ਆਈਡੈਂਟੀਟੀ ਨੂੰ ਲੈ ਕੇ। ਚਾਹੇ ਕਰਨਾ ਪਿਆ, ਪਰ ਮੈਨੂੰ ਦੁੱਖ ਨਹੀਂ ਹੈ।
ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ। ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀਂ ਉਹ ਮੁੜ ਕੇ ਕਿਹਾ ਵੀ ਹੁਣ ਅਗਾਂਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ। ਤੇ ਮੈਂ ਉਦਣ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ, ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੁੜ ਇੱਕ ਰਾਈਟ ਦਿੱਤਾ ਜਾਵੇ, ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ। ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਦਾ ਆਦੇਸ਼ ਆ, ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਵਿਸਰਨ ਨਹੀਂ ਦੇਣੇ। ਸੋ ਮੈਂ ਉਸ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਇਹ ਬੱਚੀ ਦੇ ਦੁਬਾਰਾ ਟੈਸਟ ਲਏ ਜਾਣ ਇਨ ਫਿਊਚਰ। ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ, ਕਿਉਂਕਿ ਆ ਹੁਣ ਜਿੱਲੇ ਸਾਡੇ ICSE ਦੇ ਐਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਟ ਦੇ ਟੈਸਟ ਹੁੰਦੇ, ਕੜੇ ਵੀ ਕਈ ਵਾਰੀ ਉੱਥੇ ਆ ਦਿਖਾਏ ਜਾਂਦੇ ਆ। ਸੋ ਮੈਂ ਸਮਝਦਾ ਇਹ ਵਿਤਕਰਾ ਜਿਹੜਾ ਆ, ਇਹ ਠੀਕ ਨਹੀਂਗਾ। ਤੇ ਖਾਸ ਕਰਕੇ ਸਿੱਖਾਂ ਨਾਲ ਜਿੱਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ 'ਚ ਰਹਿੰਦੇ। ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ, ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ, ਉਹ ਲੜਾਈਆਂ ਲੜ ਲੜ ਕੇ ਉਹਨੇ ਰਾਈਟ ਲਏ, ਤੇ ਇੱਥੇ ਦਾ ਸਾਡਾ ਕਨਸਟੀਟਿਊਸ਼ਨ ਰਾਈਟ ਆ ਧਾਰਾ 25 ਤਹਿਤ। ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿੰਨੇ ਸਿੱਖ ਬੱਚੇ ਆ, ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ। ਸੋ ਅੱਜ ਇਹ ਬੇਟੀ ਇੱਥੇ ਆਈ ਸੀ, ਇਹਦਾ ਸਤਿਕਾਰ, ਇਹ ਸਤਿਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਮਸਕਾਰ ਆ, ਕਿਉਂਕਿ ਅਦਰਵਾਈਜ਼ ਤਾਂ ਵਿਚਾਰੀ ਵਾਂਝੀ ਹੋ ਗਈ ਆਪਣੇ ਉਸ ਰਾਈਟ ਤੋਂ, ਸਿਲੈਕਟ ਵੀ ਹੋ ਸਕਦੀ ਸੀ, ਐਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ। ਸੋ ਇਸ ਕਰਕੇ ਇਹਦੀ ਉਹ ਵੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਕਾਰ ਆ, ਉਹ ਅੰਗ ਸੰਗ ਰਹਿਣੇ ਚਾਹੀਦੇ ਆ। ਸੋ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਹੋਣਹਾਰ ਸਪੁੱਤਰੀ, ਕਿਉਂਕਿ ਸਪੁੱਤਰੀਆਂ ਸਪੁੱਤਰ ਕਹਿ ਲੈਂਦੇ, ਪਰ ਹੋਣਹਾਰ ਸਪੁੱਤਰੀ, ਇਸ ਕਰਕੇ ਆਪ ਵੀ ਤਿਆਰ ਬਰ ਤਿਆਰ ਆ ਤੇ ਬੱਚੀ ਨੂੰ ਗੁੜ੍ਹਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਆਦੇਸ਼ ਵੀ ਆ। ਸੋ ਅੱਜ ਉਹਨਾਂ ਦਾ ਸਾਰਿਆਂ ਦਾ ਬੱਚੇ ਦਾ।